ਜਿੱਥੇ ਇੱਕ ਪਾਸੇ Ayodhya ਦੇ ਵਿੱਚ ਰਾਮ ਮੰਦਿਰ ਬਣ ਕੇ ਲਗਭਗ ਤਿਆਰ ਹੋ ਚੁੱਕਿਆ ਹੈ, ਤਾਂ ਦੂਜੇ ਪਾਸੇ Ayodhya ਦੇ ਵਿੱਚ ਹੀ ਭਾਰਤ ਦੀ ਸਭ ਤੋਂ ਵੱਡੀ ਮਸਜਿਦ ਬਣਨ ਜਾ ਰਹੀ ਹੈ। ਇਸ ਮਸਜਿਦ ਦੀ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਜਿਹੜੀ ਪਹਿਲੀ ਨਮਾਜ਼ ਪੜ੍ਹੀ ਜਾਵੇਗੀ, ਉਹ ਮੱਕਾ ਤੋਂ ਇਮਾਮ ਆਉਣਗੇ, ਖਾਸ ਤੌਰ ਤੇ ਉਹ ਪੜ੍ਹਨਗੇ। ਸੋ ਖਾਸ ਜ਼ਿਕਰ ਕਰ ਲੈਂਦੇ ਹਾਂ, ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਾਮ ਮੰਦਿਰ ਦਾ ਮਹੂਰਤ ਹੋਵੇਗਾ। ਤਾਂ ਇਸੇ ਦੇ ਨਾਲ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਰਮਜ਼ਾਨ ਤੋਂ ਪਹਿਲਾਂ ਹੀ ਭਾਰਤ ਦੀ ਸਭ ਤੋਂ ਵੱਡੀ ਮਸਜਿਦ ਦਾ ਨੀਂਹ ਪੱਥਰ ਵੀ ਰੱਖ ਦਿੱਤਾ ਜਾਵੇਗਾ। ਸੋ ਮੁਸਲਿਮ ਭਾਈਚਾਰੇ ਦੇ ਲਈ ਇੱਕ ਖੁਸ਼ੀ ਦੀ ਖਬਰ ਹੈ, ਇੱਕ ਚੰਗੀ ਖਬਰ ਹੈ। ਸੋ ਰਮਜ਼ਾਨ ਤੋਂ ਪਹਿਲਾਂ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾਵੇਗਾ। ਇਹ ਪਹਿਲੀ ਨਮਾਜ਼ ਮੱਕਾ ਦੇ ਇਮਾਮ ਅਬਦੁਲ ਰਹਿਮਾਨ ਅਲ ਸੁਦੈਸ ਪੜ੍ਹਨਗੇ। ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਿਕ Ayodhya ਤੋਂ ਪੱਚੀ ਕਿਲੋਮੀਟਰ ਦੂਰ ਬਣਨ ਵਾਲੀ ਮਸਜਿਦ ਭਾਰਤ ਦੀ ਸਭ ਤੋਂ ਵੱਡੀ ਮਸਜਿਦ ਹੋਵੇਗੀ। ਇਸ ਵਿੱਚ ਇੱਕੀ ਫੁੱਟ ਉੱਚੀ ਅਤੇ ਛੱਤੀ ਫੁੱਟ ਚੌੜੀ ਦੁਨੀਆ ਦੀ ਸਭ ਤੋਂ ਵੱਡੀ ਕੁਰਾਨ ਰੱਖੀ ਜਾਵੇਗੀ, ਜੋ ਕਿ ਅਠਾਰਾਂ ਅਠਾਰਾਂ ਫੁੱਟ ਤੱਕ ਖੁੱਲ੍ਹੇਗੀ। ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਸਜਿਦ ਦੇ ਕੰਪਲੈਕਸ ਵਿੱਚ ਇੱਕ ਕੈਂਸਰ ਹਸਪੀਟਲ ਬਣੇਗਾ, ਜਿੱਥੇ ਹਰ ਧਰਮ ਦੇ ਅਤੇ ਹਰ ਮਜ਼ਹਬ ਦੇ ਲੋਕਾਂ ਦਾ ਮੁਫਤ ਇਲਾਜ ਹੋਵੇਗਾ, ਜਿਸ ਦੇ ਵਿੱਚ ਦੇਸ਼ ਵਿੱਚ ਮੁਹੱਬਤ ਦਾ ਪੈਗਾਮ ਫੈਲਾਇਆ ਜਾਵੇਗਾ। ਸਕੂਲ, ਮਿਊਜ਼ੀਅਮ ਅਤੇ ਲਾਇਬ੍ਰੇਰੀ ਵੀ ਬਣੇਗੀ। ਇੱਥੇ ਇੱਕ ਵੈਜ ਕਿਚਨ ਵੀ ਬਣੇਗਾ, ਜੋ ਇੱਥੇ ਆਉਣ ਵਾਲੇ ਲੋਕਾਂ ਨੂੰ ਮੁਫਤ ਦੇ ਵਿੱਚ ਲੰਗਰ ਛਕਾਵੇਗਾ। ਇੱਥੇ ਇੰਜੀਨੀਅਰਿੰਗ, ਮੈਡੀਕਲ, ਡੈਂਟਲ ਵਰਗੇ ਪੰਜ ਕਾਲਜ ਵੀ ਬਣਨਗੇ। ਉੱਥੇ ਹੀ ਦੁਬਈ ਤੋਂ ਵੱਡਾ ਐਕੁਏਰੀਅਮ ਵੀ ਬਣ ਕੇ ਆਵੇਗਾ।